ਇਸ ਵੇਲੇ ਦੀ ਵੱਡੀ ਖਬਰ, ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਹੈ ਪ੍ਰਧਾਨ ਚੁਣਿਆ ਗਿਆ। ਨਵਾਂ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਚੁਣਿਆ ਗਿਆ। ਤਾਂ ਦੱਸ ਦਈਏ ਕਿ ਅੱਜ ਅੰਮ੍ਰਿਤਸਰ ਦੇ ਬੁਰਜ ਅਕਾਲੀ ਫੂਲਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਹੈ ਇਜਲਾਸ ਰੱਖਿਆ ਗਿਆ ਸੀ। 500 ਤੋਂ ਵੱਧ ਜਿਹੜੇ ਆ ਡੈਲੀਗੇਟ ਸ਼ਾਮਲ ਹੋਏ ਸੀ। ਤਾਂ ਸਰਬਸੰਮਤੀ ਦੇ ਨਾਲ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਹੈ ਨਵੀਂ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਗਿਆ। ਤਾਂ ਇਸ ਮਾਮਲੇ ਦੇ ਬਾਰੇ ਹੋਰ ਜਾਣਕਾਰੀ ਸਾਂਝੀ ਕਰਦੇ ਹਾਂ, ਸਾਡੇ ਨਾਲ ਚੈਨਲ ਹੈਡ ਮਰਵਾਹਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਿਆ ਗਿਆ, ਪਹਿਲਾਂ ਵੀ ਉਹਨਾਂ ਦਾ ਨਾਮ ਜਿਹੜਾ ਚਰਚਾ ਦੇ ਵਿੱਚ ਸੀ, ਤਾਂ ਤੁਹਾਡਾ ਇਸ ਬਾਰੇ ਕੀ ਕਹਿਣਾ?
ਬਿਲਕੁਲ, ਦੇਖੋ, ਜਦੋਂ ਇਹ ਸ਼ੁਰੂ ਹੋਇਆ ਸੀ ਦੌਰ, ਇਹ ਕਿਆਸ ਰਾਈਆਂ ਲੱਗ ਰਹੀਆਂ ਸੀਗੀਆਂ ਬਈ ਕਿਹਨੂੰ ਪ੍ਰਧਾਨ ਬਣਾਇਆ ਜਾਏਗਾ ਸ਼੍ਰੋਮਣੀ ਅਕਾਲੀ ਦਲ ਦਾ, ਤਾਂ ਬੀਬੀ ਸਤਵੰਤ ਕੌਰ ਦਾ ਨਾਮ ਵੀ ਆਇਆ ਤੇ ਆਪਣਾ ਉਹਨਾਂ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਵੀ ਆਇਆ। ਤੇ ਉਸੇ ਟਾਈਮ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਇਹ ਜਿਹੜੀ ਹੈਗੀ ਹੈ ਸਟੇਟਮੈਂਟ ਸਾਹਮਣੇ ਆਈ ਸੀ ਕਿ ਮੈਂ ਪ੍ਰਧਾਨਗੀ ਦੀ ਦੌੜ ਦੇ ਵਿੱਚ ਬਿਲਕੁਲ ਵੀ ਨਹੀਂ ਹੈਗਾ। ਹਾਲਾਂਕਿ ਉਸ ਤੋਂ ਬਾਅਦ ਇਹਨਾਂ ਨੇ ਇਹ ਹੁਣ ਆਪਾਂ ਜੇ ਪੁੱਛੀਏ ਉਹਨਾਂ ਨੂੰ ਵੀ ਤੁਸੀਂ ਤਾਂ ਆਪ ਕਹਿਤੇ ਸੀ ਕਿ ਮੈਂ ਪ੍ਰਧਾਨਗੀ ਦੌੜ 'ਚ ਨਹੀਂ ਆ, ਫਿਰ ਤੁਸੀਂ ਪ੍ਰਧਾਨਗੀ ਦਾ ਅਹੁਦਾ ਲੈ ਲਿਆ ਜਾਂ ਸੰਭਾਲ ਲਿਆ, ਤਾਂ ਕਹਿਣਗੇ ਸੰਗਤ ਦਾ ਹੁਕਮ ਸੀਗਾ, ਇਸ ਕਰਕੇ ਮੈਂ ਸੰਭਾਲ ਲਿਆ। ਯਕੀਨਨ ਉਹਨਾਂ ਦਾ ਇਹੀ ਬਿਆਨ ਆਏਗਾ ਕਿ ਮੇਰੇ ਨਾਂ ਤੇ ਸੰਗਤ ਨੇ ਸਰਬਸੰਮਤੀ ਜਤਾਈ ਸੀ। ਔਰ ਦੂਜੀ ਗੱਲ ਆਪਾਂ ਦੇਖੀਏ, ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਇੱਕਦਮ ਹਟਾ ਦਿੱਤਾ ਗਿਆ ਸੀਗਾ, ਜਦੋਂ ਇਸ ਚੀਜ਼ ਦਾ ਮੁੱਦਾ ਬਣਾਇਆ ਗਿਆ ਸੀ ਬਈ ਰਾਘਵ ਚੱਢਾ ਦੇ ਵਿਆਹ ਤੇ ਉਹ ਆਪਣੀ ਧੀ ਨੂੰ ਟੌਪ ਅਤੇ ਜੀਨ ਪਵਾ ਕੇ ਲੈ ਕੇ ਗਏ ਨੇ, ਬੇਟੀ ਨੂੰ ਆਪਣੀ, ਵੀ ਇੱਕ ਪੰਥਕ ਆਗੂ ਹੋਵੇ, ਕੌਮ ਦਾ ਆਗੂ, ਤੇ ਉਹਦੀ ਬੇਟੀ ਇਹੋ ਜਿਹੇ ਕੱਪੜੇ ਪਾਵੇ, ਏਦਾਂ ਦਾ ਮੁੱਦਾ ਬਣਾਇਆ ਗਿਆ ਸੀਗਾ।
ਜੀ।
ਤੇ ਇੱਕਦਮ ਫਿਰ ਇਹਨਾਂ ਨੂੰ ਜਦੋਂ ਹਟਾ ਦਿੱਤਾ ਗਿਆ ਸੀਗਾ, ਉਦੋਂ ਇੱਕ ਹਮਦਰਦੀ ਜਿਹੜੀ ਕੌਮ ਦੀ, ਜਗਤ ਦੀ, ਆਪਾਂ ਕਹੀਏ ਸਿੱਖ ਜਗਤ ਦੀ, ਪੰਥ ਦੀ, ਇਹਨਾਂ ਨਾਲ ਜੁੜੀ ਸੀ, ਉਸੇ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਇੱਕ ਨਵਾਂ ਸਵਾਲ ਉੱਠੇਗਾ ਵੀ ਸ਼੍ਰੋਮਣੀ ਅਕਾਲੀ ਦਲ ਕਿਹੜਾ? ਚਰਨਜੀਤ ਬਰਾੜ ਉਹਨਾਂ ਨੇ ਅੱਜ ਲਿਖਿਆ ਵੀ ਹੈ ਸੋਸ਼ਲ ਮੀਡੀਆ ਤੇ ਕਿ ਸਾਨੂੰ ਮੀਡੀਆ ਵਾਲੇ ਕੀ ਕਹਿੰਦੇ ਨੇ, ਸਾਨੂੰ ਕੋਈ ਬਾਗੀ ਧੜਾ ਕਹਿੰਦਾ ਅਕਾਲੀ ਦਲ ਦਾ, ਕੋਈ ਵਿਰੋਧੀ ਧੜਾ ਕਹਿੰਦਾ, ਕੋਈ ਆਪਣਾ ਸਾਨੂੰ ਕਹਿੰਦਾ ਜੀ ਜਿਹੜਾ ਹੈਗਾ ਅਕਾਲੀ ਸੁਧਾਰ ਲਹਿਰ ਕਹਿੰਦਾ ਸਾਨੂੰ, ਪਰ ਅਸੀਂ ਕੀ ਆ? ਅਸੀਂ ਸ਼੍ਰੋਮਣੀ ਅਕਾਲੀ ਦਲ ਆ। ਅਕਾਲ ਤਖਤ ਵੱਲੋਂ ਪ੍ਰਵਾਨਿਤ ਜਿਹੜਾ ਚੱਲਦਾ ਆ ਰਿਹਾ ਸਿਸਟਮ, ਜਿਹਦੇ ਤਹਿਤ ਅਕਾਲੀ ਦਲ ਦੀ ਸਥਾਪਨਾ ਹੋਈ ਸੀ, ਅਸੀਂ ਉਹ ਅਕਾਲੀ ਦਲ ਆ।
ਜੀ
ਉਹ ਕਹਿੰਦੇ ਵੀ ਸਾਨੂੰ ਬਾਗੀ ਨਾ ਕਹੋ, ਸਾਨੂੰ ਵਿਰੋਧੀ ਨਾ ਕਹੋ, ਤੇ ਸਾਨੂੰ ਵੀ ਮੈਂ ਇਸ 'ਚ ਕੁਝ ਗਲਤ ਵੀ ਨਹੀਂ ਕਹਿ ਰਿਹਾ। ਬਰਾੜ ਇਹ ਵੀ ਕਹਿ ਰਹੇ ਨੇ।
ਜੀ
ਫਿਰ ਇਹਨਾਂ ਨੇ ਇਹ ਵੀ ਨਹੀਂ ਖੁੱਲ ਕੇ ਕਿਹਾ ਕਿ ਤੁਹਾਨੂੰ ਕੀ ਕਿਹਾ ਜਾਵੇ, ਭਾਵ ਇਹੀ ਕਹਿਣਾ ਚਾਹ ਰਹੇ ਨੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਹੈਗੇ ਆ।
ਜੀ
ਹੁਣ ਹਾਲਾਂਕਿ ਜਿਹੜੇ ਹੈਗੇ ਨੇ, ਆਪਾਂ ਸੁਖਬੀਰ ਧੜੇ ਦੀ ਗੱਲ ਕਰ ਲਈਏ, ਸੁਖਬੀਰ ਬਾਦਲ ਉਹਨਾਂ ਦੀ ਗੱਲ ਕਰ ਲਈਏ, ਤਾਂ ਹੀ ਕਹਿਣਗੇ ਇੱਕ ਹੋਰ ਬਾਗੀ ਧੜਾ ਖੜਾ ਹੋ ਗਿਆ ਸਾਡੇ ਵਿਰੋਧ 'ਚ, ਪਰ ਅਕਾਲੀ ਦਲ ਇੱਕੋ ਹੀ ਆ, ਉਹ ਸਾਡੇ ਵੱਲ ਹੈ, ਤੱਕੜੀ ਸਾਡੇ ਕੋਲ ਹੈ, ਚੋਣ ਨਿਸ਼ਾਨ। ਏਦਾਂ ਦੀ ਹੁਣ ਜਿਹੜਾ ਆਪਾਂ ਕਹੀਏ ਜਿਹੜੀ ਬਲੇਮ ਗੇਮ ਹੈ ਜਿਹੜੀ ਹੁਣ ਸ਼ੁਰੂ ਹੋਏਗੀ। ਹਰਪ੍ਰੀਤ ਸਿੰਘ ਨੂੰ ਯਕੀਨਨ ਜੇਕਰ ਇਹਨਾਂ ਨੇ ਪ੍ਰਧਾਨ ਲਾਇਆ ਤਾਂ ਬੜਾ ਸਟੀਕ ਜਿਹੜਾ ਫੈਸਲਾ ਇਹ ਲਿੱਤਾ ਹੈ, ਕਿਉਂਕਿ ਸਤਵੰਤ ਕੌਰ ਕਹਿੰਦੇ ਆ, ਜੋ ਉਹਨਾਂ ਦੇ ਆਪਾਂ ਅਕਸਰ ਸੁਣਿਆ ਸੀਗਾ ਉਹਨਾਂ ਦੇ ਸੰਬੋਧਨਾਂ 'ਚ ਕਿ ਮੈਨੂੰ ਤਾਂ ਕੱਟੜਵਾਦੀਆਂ ਦੀ ਧੀ ਕਹਿ ਕੇ ਮੇਰੇ ਤੇ ਟੈਗ ਲਾ ਦਿੱਤਾ ਜਾਂਦਾ ਹੈ।
ਜੀ ਜੀ
ਸੋ ਉਹ ਚੀਜ਼ ਵੀ ਇਹਨਾਂ ਨੇ ਖਤਮ ਕੀਤੀ ਹੈ ਕਿ ਅਸੀਂ ਕਿਸੇ ਕੱਟੜਵਾਦੀ ਨੂੰ ਨਹੀਂ ਬਣਾਇਆ। ਤੇ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਤੇ ਹਰਪ੍ਰੀਤ ਸਿੰਘ ਉਹਨਾਂ ਨੂੰ ਹਾਲ ਦੀ ਘੜੀ ਦੇਖੀ ਜਾਈਏ, ਟੋਟਲ ਸਿਨੈਰੀਓ ਦੇਖੀਏ, ਤਾਂ ਉਹਨਾਂ ਨੂੰ ਬਣਾਉਣਾ ਇੱਕ ਬਹੁਤ ਵਧੀਆ ਜਿਹੜਾ ਹੈਗਾ ਫੈਸਲਾ ਹੈਗਾ।
ਜੀ
ਤੇ ਹਾਂ, ਯਕੀਨਨ ਅੱਗੇ ਕਿੰਨਾ ਹੋਰ ਇਹਨੂੰ ਹੁਲਾਰਾ ਮਿਲਦਾ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਉਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ, ਇਹ ਦੇਖਣਾ ਬਾਕੀ ਹੋਏਗਾ।
ਜੀ ਸਰ, ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਸਾਬਕਾ ਜਥੇਦਾਰ ਵੀ ਰਹੇ ਨੇ, ਉਹਨਾਂ ਨੂੰ ਜਥੇਦਾਰੀ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਸੀਗਾ ਤੇ ਹੁਣ ਲੋਕ ਇਹ ਪ੍ਰਵਾਨ ਕਰਨਗੇ ਵੀ ਉਹ ਨਵੇਂ ਜਿਹੜੇ ਆ ਪ੍ਰਧਾਨ ਬਣੇ ਆ?
ਨਹੀਂ, ਉਹ ਚਲੋ ਉਹ ਤਾਂ ਇੱਕ ਆਪਾਂ ਕਹੀਏ, ਕਿਉਂਕਿ ਉਹਨੂੰ ਆਪਾਂ ਹਮੇਸ਼ਾ ਅਕਾਲ ਤਖਤ ਦੇ ਜਥੇਦਾਰ ਦੇ ਅਹੁਦੇ ਨੂੰ ਆਪਾਂ ਜਿਹੜਾ ਹੈਗਾ ਉਹਨੂੰ ਹਮੇਸ਼ਾ ਧਾਰਮਿਕ ਪੱਖ ਤੋਂ ਦੇਖਦੇ ਹਾਂ, ਰਾਜਨੀਤਿਕ ਪੱਖ ਤੋਂ ਨਹੀਂ ਦੇਖਿਆ ਜਾਂਦਾ। ਤੇ ਇਹਨਾਂ ਨੂੰ ਅਜਿਹੇ ਦੇ ਵਿੱਚ ਜਿਹੜਾ ਬਣਾਇਆ ਗਿਆ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ, ਇਹ ਇੱਕ ਕਿਸਮ ਦਾ ਕੀ ਸਿੱਧੇ ਤੌਰ ਤੇ ਜਿਹੜਾ ਹੈਗਾ ਰਾਜਨੀਤਿਕ ਜਿਹੜਾ ਹੈਗਾ ਆਪਾਂ ਕਹੀਏ ਦਿੱਤਾ ਗਿਆ। ਤੇ ਆਪਾਂ ਕਹੀਏ ਅੱਜ ਤੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਰਾਜਨੀਤਿਕ ਪਾਰੀ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਉਹ ਇੱਕ ਕਿੰਨੇ ਕੁ ਚੰਗੇ ਪ੍ਰਧਾਨ ਬਣ ਕੇ ਵਿਚਰਦੇ ਨੇ, ਲੋਕਾਂ ਨੂੰ ਜੋੜ ਪਾਉਂਦੇ ਨੇ। ਹਾਲਾਂਕਿ ਇਹ ਵੀ ਹੈ ਸ਼ਾਇਦ ਕਿਤੇ ਆਉਣ ਵਾਲੇ ਟਾਈਮ 'ਚ ਸਾਰੇ ਅਕਾਲੀ ਦਲ ਖਤਮ ਹੋਣ ਜਾਂ ਭਾਵੇਂ ਜਿਵੇਂ ਕਿਹਾ ਜਾਂਦਾ ਹਾਥੀ ਦੇ ਪੈਰ 'ਚ ਸਭ ਦਾ ਪੈਰ, ਸੁਖਬੀਰ ਬਾਦਲ ਵਾਲਾ ਅਕਾਲੀ ਦਲ ਖਤਮ ਹੋਵੇ ਤੇ ਇੱਕ ਵੀ ਸਾਰੇ ਹੋ ਸਕਦੇ ਨੇ ਇਹ, ਪਰ ਉਹ ਬਾਅਦ ਦੀਆਂ ਗੱਲਾਂ ਹੋਣਗੀਆਂ। ਹੁਣ ਹਰਪ੍ਰੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੇ ਕੁ ਵਧੀਆ ਕੀ ਤਰ੍ਹਾਂ ਲੈ ਕੇ ਚੱਲਦੇ ਨੇ, ਅੱਗੇ ਦੇਖਣਾ ਬਾਕੀ ਹੋਏਗਾ।
ਜੀ, ਬਹੁਤ ਬਹੁਤ ਸ਼ੁਕਰੀਆ ਸਰ। ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਹੈ ਨਵੇਂ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਗਿਆ। ਅੱਜ ਇਜਲਾਸ ਹੋਇਆ ਸੀ, ਇਜਲਾਸ ਦੇ ਵਿੱਚ ਜਿਹੜਾ ਇਹ ਫੈਸਲਾ ਲਿਆ ਗਿਆ, ਸਰਬਸੰਮਤੀ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਹੈ ਪ੍ਰਧਾਨ ਬਣਾਇਆ ਗਿਆ। ਤਾਂ ਸਾਡੇ ਚੈਨਲ ਦੇ ਜਿਹੜੇ ਸਹਿਯੋਗੀ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਿਮੀ ਮੈਮ, ਜਿਹੜਾ ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਇਆ ਗਿਆ, ਤੁਹਾਡਾ ਇਸ ਬਾਰੇ ਕੀ ਕਹਿਣਾ?
ਦੇਖੋ, ਪਿਛਲੇ ਸਮੇਂ ਤੋਂ ਚਰਚਾ ਚੱਲ ਰਹੀ ਸੀਗੀ ਬੀਬੀ ਸਤਵੰਤ ਕੌਰ ਦੀ ਤੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਦੀ। ਜੇ ਗੱਲ ਕਰ ਲਈਏ ਗਿਆਨੀ ਹਰਪ੍ਰੀਤ ਸਿੰਘ ਦੀ, ਤਾਂ ਪੰਥਕ ਤੌਰ ਤੇ ਜੇ ਆਪਾਂ ਗੱਲ ਲਾ ਲਈਏ ਤਾਂ ਪੰਥਕ ਤੌਰ ਦੇ ਵਿੱਚ ਪੰਜਾਬ ਦੇ ਵਿੱਚ ਜੋ ਵੀ ਲੋਕ ਪੰਥਕ ਪਾਰਟੀਆਂ ਦੇ ਨਾਲ ਜੁੜੇ ਹੋਏ ਨੇ ਜਾਂ ਪੰਥ ਦੇ ਨਾਲ ਜੁੜੇ ਹੋਏ ਨੇ, ਉਹ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਜਦੋਂ ਤੱਕ ਉਹ ਜਥੇਦਾਰ ਰਹੇ ਨੇ, ਜਦੋਂ ਤੱਕ ਉਹ ਜਥੇਦਾਰ ਰਹੇ ਨੇ, ਉਦੋਂ ਤੱਕ ਲੋਕਾਂ ਨੇ ਉਹਨਾਂ ਨੂੰ ਪਸੰਦ ਕੀਤਾ ਤੇ ਉਦੋਂ ਤੱਕ ਉਹਨਾਂ ਦੇ ਕੀਤੇ ਕੰਮਾਂ ਨੂੰ, ਜੋ ਕਾਰਜ ਉਹਨਾਂ ਨੇ ਕੀਤੇ ਨੇ ਜਾਂ ਫੈਸਲੇ ਉਹਨਾਂ ਨੇ ਲਏ ਨੇ, ਉਦੋਂ ਤੱਕ ਲੋਕਾਂ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ। ਪਰ ਇੱਕ ਟਾਈਮ ਅਜਿਹਾ ਆਇਆ ਜਦੋਂ ਉਹਨਾਂ ਤੋਂ ਜਥੇਦਾਰੀ ਜਿਹੜੀ ਆ ਇੱਕਦਮ ਖੋਹ ਲਈ ਗਈ, ਤਾਂ ਉਸ ਸਮੇਂ ਵੀ ਪੰਥਕ ਲੋਕ ਜੋ ਉਹਨਾਂ ਦੇ ਨਾਲ ਜੁੜੇ ਹੋਏ ਸੀ ਜਾਂ ਕਹਿ ਲਈਏ ਕਿ ਧਾਰਮਿਕ ਲੋਕ ਜੋ ਉਹਨਾਂ ਨੂੰ ਪਿਆਰ ਕਰਦੇ ਸੀ, ਪੰਥਕ ਲੋਕ, ਉਹਨਾਂ ਦੇ ਮਨ ਦੇ ਵਿੱਚ ਉਦੋਂ ਵੀ ਦਰਦ ਵੀ ਸੀਗਾ ਤੇ ਗੁੱਸਾ ਵੀ ਸੀਗਾ ਕਿ ਇੱਕਦਮ ਕੋਈ ਐਵੇਂ ਕਿਵੇਂ ਜਿਹੜੇ ਆ ਪ੍ਰਧਾਨ ਨੂੰ ਜਾਂ ਜਥੇਦਾਰ ਨੂੰ ਹਟਾ ਸਕਦਾ। ਉਸ ਤੋਂ ਬਾਅਦ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਥਾਪਿਆ ਗਿਆ, ਲੋਕਾਂ ਨੇ ਉਸ ਦਾ ਵਿਰੋਧ ਕੀਤਾ। ਲੋਕਾਂ ਨੇ ਹਜੇ ਤੱਕ ਕੁਲਦੀਪ ਸਿੰਘ ਗੜਗੱਜ ਨੂੰ ਸਵੀਕਾਰ ਨਹੀਂ ਕੀਤਾ ਰਮਨ। ਪਰ ਜੇ ਹੁਣ ਪੰਥਕ ਤੋਂ ਬਾਅਦ ਸਿਆਸੀ ਪਾਰੀ ਦੀ ਗੱਲ ਕਰ ਲਈਏ, ਨਵੀਂ ਪਾਰਟੀ ਜਿਹੜੀ ਆ, ਜੋ ਭਰਤੀ ਕਮੇਟੀ ਆ, 5 ਮੈਂਬਰੀ ਕਮੇਟੀ ਆ, ਉਸ ਦੇ ਫੈਸਲੇ ਤੋਂ ਬਾਅਦ ਹੁਣ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾ ਦਿੱਤਾ ਗਿਆ। ਹੁਣ ਇਹ ਦੇਖਣਾ ਖਾਸ ਹੋਵੇਗਾ ਰਮਨ ਕਿ ਲੋਕ ਉਹਨਾਂ ਨੂੰ ਕਿੰਨਾ ਕੁ ਜ਼ਿਆਦਾ ਪਸੰਦ ਕਰਦੇ ਨੇ, ਕਿੰਨੀ ਕੁ ਜ਼ਿਆਦਾ ਉਹਨਾਂ ਨੂੰ ਤਵੱਜੋ ਦਿੰਦੇ ਨੇ ਜਾਂ ਅਹਿਮੀਅਤ ਦਿੰਦੇ ਨੇ ਤੇ ਉਹਨਾਂ ਦੇ ਨਾਲ ਕਿੰਨੇ ਕੁ ਲੋਕ ਖੜਦੇ ਨੇ। ਕਿਉਂਕਿ ਜਦੋਂ ਇੱਕ ਬੰਦਾ ਸਿਆਸਤ ਦੇ ਨਾਲ ਜੁੜ ਜਾਂਦਾ ਨਾ ਰਮਨ, ਤਾਂ ਉਹਨਾਂ ਤੇ ਵੱਡੇ ਸਵਾਲ ਵੀ ਖੜੇ ਹੋ ਜਾਂਦੇ ਨੇ। ਬਹੁਤ ਸਾਰੇ ਸਵਾਲ ਜਿਹੜੇ ਲੋਕ ਉਹਨਾਂ ਤੋਂ ਕਰਦੇ ਵੀ ਨੇ ਤੇ ਬਹੁਤ ਸਾਰੀਆਂ ਉਮੀਦਾਂ ਵੀ ਉਹਨਾਂ ਤੋਂ ਰੱਖਦੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਗਏ ਨੇ, ਨਵੀਂ ਪਾਰਟੀ ਹੋਂਦ ਦੇ ਵਿੱਚ ਆ ਗਈ ਆ, ਪੰਜ ਮੈਂਬਰੀ ਜਿਹੜੀ ਕਮੇਟੀ ਸੀਗੀ ਉਸਨੇ ਫੈਸਲਾ ਲੈ ਲਿਆ, ਪ੍ਰਧਾਨ ਬਣਾ ਦਿੱਤਾ। ਪਰ ਕੀ ਹੁਣ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਫੈਸਲੇ ਲਏ ਜਾਣਗੇ ਜਾਂ ਫਿਰ ਜਦੋਂ ਹੁਣ ਚੋਣ ਲੜੀ ਜਾਵੇਗੀ, ਹੁਣ ਇਹ ਦੇਖਣਾ ਹੋਵੇਗਾ ਕਿ ਇਕੱਲੇ ਪੰਥਕ ਮੁੱਦਿਆਂ ਤੇ ਚੋਣ ਲੜੀ ਜਾਵੇਗੀ, ਕਿਉਂਕਿ ਸਿਆਸਤ ਦੇ ਵਿੱਚ ਪੈਰ ਰੱਖਿਆ ਤਾਂ ਸਿਆਸਤ ਦੇ ਵਿੱਚ ਤਾਂ ਸਭ ਕੁਝ ਹੀ, ਹਰੇਕ ਮੁੱਦਾ ਜਿਹੜਾ ਪੰਜਾਬ ਦਾ ਆ ਜਾਂਦਾ। ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਦੇ ਲੋਕ ਉਹਨਾਂ ਨੂੰ ਕਿੰਨਾ ਕੁ ਪ੍ਰਵਾਨ ਕਰਦੇ ਨੇ। ਗੜਗੱਜ ਦੀ ਜੇ ਗੱਲ ਕਰ ਲਈਏ, ਲੋਕਾਂ ਦੇ ਮਨਾਂ ਦੇ ਵਿੱਚ ਪਹਿਲਾਂ ਹੀ ਉਹਨਾਂ ਨੂੰ ਲੈ ਕੇ ਗੁੱਸਾ ਹੈ, ਰੋਸ ਹੈ। ਬਹੁਤ ਸਾਰੇ ਸਿਆਸਤਦਾਨ ਵੀ, ਬਹੁਤ ਸਾਰੇ ਜਿਹੜੇ ਪੰਥਕ ਪਾਰਟੀਆਂ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਵੀ ਵੱਡੇ ਲੀਡਰ ਅਹੁਦਿਆਂ ਤੇ ਬੈਠੇ ਨੇ, ਉਹ ਵੀ ਅਕਸਰ ਕਹਿੰਦੇ ਨਜ਼ਰ ਆਉਂਦੇ ਨੇ ਕਿ ਉਹਨਾਂ ਨੇ ਸਵੀਕਾਰ ਜਿਹੜਾ ਉਹਨਾਂ ਨੂੰ ਨਹੀਂ ਕੀਤਾ ਹਜੇ। ਪਰ ਜਦੋਂ ਗੱਲ ਗਿਆਨੀ ਹਰਪ੍ਰੀਤ ਸਿੰਘ ਦੀ ਆਉਂਦੀ ਆ, ਜਦੋਂ ਤੱਕ ਉਹ ਉਸ ਕਹਿੰਦੇ ਕਿ ਜਥੇਦਾਰ ਦੀ ਉਹਨਾਂ ਨੇ ਭੂਮਿਕਾ ਨਿਭਾਈ ਆ, ਉਦੋਂ ਤੱਕ ਲੋਕਾਂ ਨੇ ਉਹਨਾਂ ਨੂੰ ਪਸੰਦ ਵੀ ਕੀਤਾ ਤੇ ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ। ਪਰ ਇੱਕ ਸਿਆਸਤਦਾਨ ਅਤੇ ਇੱਕ ਪੰਥਕ ਪਾਰਟੀ ਦੇ ਨਾਲ ਜੁੜਿਆ ਹੋਇਆ ਬੰਦਾ, ਇੱਕ ਜਥੇਦਾਰ ਹੋਣਾ ਦੋ ਅਲੱਗ-ਅਲੱਗ ਚੀਜ਼ਾਂ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਜਿੰਨਾ ਪਿਆਰ ਲੋਕਾਂ ਨੇ ਉਹਨਾਂ ਨੂੰ ਜਥੇਦਾਰ ਹੁੰਦੇ ਹੋਏ ਦਿੱਤਾ, ਹੁਣ ਇੱਕ ਸਿਆਸਤਦਾਨ ਦੇ ਤੌਰ ਤੇ ਓਨਾ ਪਿਆਰ ਦੇਣਗੇ ਜਾਂ ਨਹੀਂ ਦੇਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ ਜੀ।
ਜੇ ਆਪਾਂ ਗੱਲ ਕਰ ਲਈਏ ਨਵੇਂ ਅਕਾਲੀ ਦਲ ਦੀ ਸ਼ੁਰੂਆਤ ਦੀ, ਤਾਂ ਜਿਹੜਾ ਇਹ ਬਾਗੀ ਧੜਾ, ਇਆਲੀ ਹੋ ਗਏ, ਆਪਣਾ ਰਖੜਾ ਸਾਹਿਬ ਹੋ ਗਏ, ਇਹਨਾਂ ਦੇ ਵੱਲੋਂ ਜਿਹੜਾ ਬੀਬੀ ਜਗੀਰ ਕੌਰ ਹੋ ਗਏ, ਇਹ ਜਿਹੜੇ ਆ ਸੁਖਬੀਰ ਬਾਦਲ ਤੋਂ ਵੱਖ ਹੋ ਗਏ ਸੀਗੇ ਤੇ ਇਹਨਾਂ ਦੇ ਵੱਲੋਂ ਇੱਕ 7 ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਸੀ, ਭਰਤੀ ਕੀਤੀ ਗਈ ਸੀ। ਬਾਅਦ ਦੇ ਵਿੱਚੋਂ ਉਹ 7 ਮੈਂਬਰੀ ਕਮੇਟੀ ਦੇ ਵਿੱਚੋਂ ਜਿਹੜੇ ਆ 2 ਮੈਂਬਰ ਹੋਰ ਬਾਹਰ ਹੋ ਗਏ ਸੀ, ਤਾਂ ਇਹ 5 ਮੈਂਬਰੀ ਕਮੇਟੀ ਰਹਿ ਗਈ ਸੀ। ਤਾਂ 5 ਮੈਂਬਰੀ ਕਮੇਟੀ ਦੇ ਵੱਲੋਂ ਜਿਹੜਾ ਇਹ ਇਜਲਾਸ ਰੱਖਿਆ ਗਿਆ ਸੀ, ਤਾਂ ਇਸ ਦਾ ਜਿਹੜਾ ਪ੍ਰਧਾਨ ਹੁਣ ਜਿਹੜੇ ਆ ਗਿਆਨੀ ਹਰਪ੍ਰੀਤ ਸਿੰਘ ਨੂੰ ਚੁਣ ਲਿਆ ਗਿਆ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਬੀਤੇ ਦਿਨੀ ਜਿਹੜਾ ਹੈ, ਪਿਛਲੇ ਦਿਨੀ ਜਿਹੜਾ ਕਾਫੀ ਨਾਮ ਚਰਚਾ ਦੇ ਵਿੱਚ ਆ ਰਹੇ ਸੀ, ਬੀਬੀ ਸਤਵੰਤ ਕੌਰ ਦਾ ਨਾਮ ਚਰਚਾ ਦੇ ਵਿੱਚ ਆ ਰਿਹਾ ਸੀ, ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਚਰਚਾ ਦੇ ਵਿੱਚ ਆ ਰਿਹਾ ਸੀ। ਹਾਲਾਂਕਿ ਜਦੋਂ ਬੀਬੀ ਸਤਵੰਤ ਕੌਰ ਦਾ ਨਾਮ ਸਾਹਮਣੇ ਆਇਆ ਸੀ ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਵੀ ਗੱਲ ਕਹੀ ਸੀ, ਉਹਨਾਂ ਨੇ ਪੋਸਟ ਵੀ ਸਾਂਝੀ ਕੀਤੀ ਸੀ, ਉਹਨਾਂ ਨੇ ਕਿਹਾ ਸੀਗਾ ਕਿ ਜੇਕਰ ਬੀਬੀ ਸਤਵੰਤ ਕੌਰ ਉਹਨਾਂ ਦੇ ਵਿਰੁੱਧ, ਉਹਨਾਂ ਦੇ ਜਾਂ ਖਿਲਾਫ ਜਿਹੜੇ ਆ ਇਸ ਪ੍ਰਧਾਨਗੀ ਲਈ ਖੜਦੇ ਆ, ਤਾਂ ਉਹਨਾਂ ਨੂੰ ਇਹ ਪ੍ਰਧਾਨਗੀ ਦੀ ਲੋੜ ਨਹੀਂ। ਉਹ ਬੀਬੀ ਸਤਵੰਤ ਕੌਰ ਦਾ ਜਿਹੜਾ ਆਦਰ ਕਰਦੇ ਨੇ, ਸਨਮਾਨ ਕਰਦੇ ਨੇ, ਇਸ ਲਈ ਉਹ ਰਾਜਨੀਤੀ ਦੀ ਦੌੜ ਦੇ ਵਿੱਚ ਉਹਨਾਂ ਦੇ ਖਿਲਾਫ ਖੜਨਾ ਪਸੰਦ ਨਹੀਂ ਕਰਦੇ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਸਰਬਸੰਮਤੀ ਦੇ ਨਾਲ ਜਿਹੜਾ ਹੈ ਬੀਬੀ ਸਤਵੰਤ ਕੌਰ ਨੂੰ ਜਿਹੜਾ ਉਹ ਪ੍ਰਧਾਨ ਚੁਣਿਆ ਜਾਵੇ, ਪਰ ਇਸ ਕਮੇਟੀ ਦੀ ਜਿਹੜੀ ਹੈ ਸਹਿਮਤੀ ਦੇ ਨਾਲ ਸਰਬਸੰਮਤੀ ਦੀ ਸਹਿਮਤੀ ਦੇ ਨਾਲ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਇਹ ਵੱਡਾ ਫੈਸਲਾ ਜਿਹੜਾ ਪੰਜ ਮੈਂਬਰੀ ਭਰਤੀ ਕਮੇਟੀ ਦੇ ਵੱਲੋਂ ਲਿਆ ਗਿਆ, ਅੱਜ ਇਜਲਾਸ ਹੋਇਆ ਸੀ, ਇਜਲਾਸ ਦੇ ਵਿੱਚ ਜਿਹੜਾ ਇਹ ਫੈਸਲਾ ਲਿਆ ਗਿਆ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੇ ਆ ਲੋਕ ਆ ਉਹ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰ ਜਿੰਨਾ ਪਿਆਰ ਦਿੰਦੇ ਸੀ ਤੇ ਹੁਣ ਉਹ ਜਿਹੜੇ ਆ ਪ੍ਰਧਾਨ ਵਜੋਂ ਨਿਯੁਕਤ ਕੀਤੇ ਗਏ ਆ, ਨਵੇਂ ਅਕਾਲੀ ਦਲ ਦੇ ਪ੍ਰਧਾਨ ਵਜੋਂ ਨਿਯੁਕਤ ਕੀਤੇ ਗਿਆ। ਹੁਣ ਦੇਖਣਾ ਹੋਵੇਗਾ ਕਿ ਹੁਣ ਲੋਕ ਜਿੰਨਾ ਜਥੇਦਾਰ ਹੋਣ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਪਿਆਰ ਦਿੰਦੇ ਸੀ ਜਾਂ ਉਹਨਾਂ ਦਾ ਸਾਥ ਦਿੰਦੇ ਸੀ, ਹੁਣ ਨਵੀਂ ਅਕਾਲੀ ਦਲ ਦੇ ਪ੍ਰਧਾਨ ਹੋਣ ਤੇ ਵੀ ਲੋਕ ਓਨਾ ਹੀ ਸਾਥ ਹਰਪ੍ਰੀਤ ਗਿਆਨੀ ਦਾ ਦੇਣਗੇ।